ਭਾਈ, ਆਪਣੇ ਕੋਲ 40 ਤੋਂ 50 ਬੱਚੇ ਪ੍ਰੈਕਟਿਸ ਕਰਦੇ ਆ, ਜਿਹਦੇ ਵਿੱਚੋਂ ਕੁੜੀਆਂ ਵੀ ਆ ਤੇ ਮੁੰਡੇ ਵੀ ਆ। ਤੇ ਇੱਥੇ ਭਾਜੀ ਮੈਟ ਤੇ ਵੀ ਪ੍ਰੈਕਟਿਸ ਕਰਾਈ ਦੀ ਆ ਤੇ ਮਿੱਟੀ 'ਚ ਵੀ ਕਰਾਈ ਦੀ ਆ, ਕਿਉਂਕਿ ਮਿੱਟੀ 'ਚ ਤਾਂ ਕਰਾਈ ਦੀ ਆ ਵੀ ਚਲੋ ਦੰਗਲ ਦੁੰਗਲ ਬੱਚੇ ਦੇਖਦੇ ਆ, ਤੇ ਛੋਟੇ ਮੈਟ ਤੇ ਵੀ ਬੱਚੇ ਪ੍ਰੈਕਟਿਸ ਆਪਣੇ ਜਿੱਦਾਂ ਨੈਸ਼ਨਲ ਲੈਵਲ ਲਈ ਹੋ ਗਿਆ, ਉਹਨਾਂ ਲਈ ਜਿੱਦਾਂ Punjab ਖੇਡ ਮੇਲਾ ਹੋਈਆਂ, ਉਹਨਾਂ ਲਈ ਮਤਲਬ ਕਿ ਮੈਟ ਦੇ ਲਈ, ਮੈਟ ਦੀ ਭਲਵਾਨੀ ਵੀ ਮੈਟ ਤੇ ਕਰਾਈ ਦੀ ਇਸੇ ਲਈ।
ਏਜ ਗਰੁੱਪ ਰੱਖੇ ਗਏ ਨੇ ਜਾਂ ਕਿਵੇਂ ਭਲਵਾਨੀ ਕਰਾਈ?
ਹਾਂਜੀ ਭਾਜੀ, ਥੋੜਾ ਏਜ ਗਰੁੱਪ, ਜਿਹੜੇ ਵੱਡੇ ਬੱਚੇ ਆ ਉਹਨਾਂ ਦਾ ਟਾਈਮ ਹੈ 3:30 ਵਜੇ ਤੋਂ ਲੈ ਕੇ 5:30 ਵਜੇ ਤੱਕ। ਉਸ ਤੋਂ ਬਾਅਦ 5 ਵਜੇ ਦੇ ਸਟਾਰਟ ਲੈ ਕੇ ਕੋਈ 6:30, 6:45 ਵਜੇ ਤੱਕ ਛੋਟੇ ਬੱਚਿਆਂ ਦਾ ਹੈ।
मेरा नाम ऋषिका है और यहाँ मैं महाबली अखाड़े में प्रैक्टिस करती हूँ और यहाँ के सर दीपू सर है, वो बहुत अच्छी प्रैक्टिस करवाते हैं और बहुत अच्छा, मतलब कि यहाँ प्रैक्टिस बहुत अच्छी होती है। मैंने इंटर कॉलेज के लिए, मेरी इंटर कॉलेज के लिए सिलेक्शन हुई थी और वहाँ से मैं अब इंटर यूनिवर्सिटी के लिए जा रही हूँ। तो यहाँ पर काफ़ी अच्छी प्रैक्टिस होती है, मतलब यहाँ पर सर भी बहुत अच्छा गाइड करते हैं बच्चों को। मैं चाहती हूँ कि और भी बच्चे हैं जो पहलवानी करना चाहते हैं, वो इस अखाड़े में आए। ये बहुत अच्छा अखाड़ा है।
ਮੇਰਾ ਨਾਮ ਵਿਸ਼ਾਖਾ ਹੈ ਤੇ ਅਸੀਂ ਇੱਥੇ Punjab ਮਤਲਬ ਪਾਪਾ ਕੋਲ ਪ੍ਰੈਕਟਿਸ ਕਰਦੇ ਹਾਂ ਤੇ ਮੈਨੂੰ 8-9 ਸਾਲ ਹੋ ਗਏ ਪ੍ਰੈਕਟਿਸ ਕਰਦੇ ਤੇ ਸਹੀ ਇੱਥੇ ਪ੍ਰੈਕਟਿਸ ਕਰਵਾਉਂਦੇ ਸਾਰੇ।